ਭਾਜੀ, ਤਕਰੀਬਨ ਨਾ 3:45 ਤੇ ਸਾਨੂੰ ਫੋਨ ਆਇਆ ਵੀ ਟਰੱਕ ਹੈ, ਉਸਨੇ ਇੱਕ ਲੇਡੀ ਸੀ, ਉਹਦੇ ਪਿੱਛੇ ਲੇਡੀ ਸੀ ਜਿਹਦੇ ਕੋਲ ਤਕਰੀਬਨ 12 ਤੋਂ 13 ਸਾਲ ਦੀ ਕੁੜੀ ਸੀ। ਠੀਕ ਹੈ, ਅਸੀਂ ਡੇਰਾਬੱਸੀ ਤੋਂ ਐਕਸੀਡੈਂਟ ਡੀਲ ਕਰਕੇ ਵਾਪਸ ਆ ਰਹੇ ਸੀ। 112 ਤੋਂ ਕੋਲ ਆਈ ਤੇ ਅਸੀਂ ਤੁਰੰਤ ਆਏ। ਸਾਨੂੰ ਆਉਣ ਤੋਂ ਪਤਾ ਲੱਗਿਆ ਕਿ ਇੰਜਰਡ ਵਿਅਕਤੀ ਨੂੰ ਪਹਿਲੇ ਹੀ ਪ੍ਰਾਈਵੇਟ ਵਹੀਕਲ ਨਾਲ ਹਸਪੀਟਲ ਲੈ ਗਏ ਨੇ ਤੇ ਟਰੱਕ ਵਾਲਾ ਸਾਡੇ ਕੋਲ ਹੈ, ਜਿਸ ਨੂੰ ਹੁਣ ਆਈਓ ਦੇ ਹੱਥ ਕਰ ਦਿਆਂਗੇ ਤੇ ਅੱਗੇ ਦੀ ਕਾਰਵਾਈ ਪੁਲਿਸ ਵਾਲੇ ਕਰਨ।
कौन कौन था एक्टिवा पे?
ਐਕਟਿਵਾ ਤੇ ਜੀ ਦੋ ਲੇਡੀ ਸੀ ਤੇ ਇੱਕ ਛੋਟਾ ਜਵਾਕ ਸੀ 12 ਕੁ ਸਾਲ ਦਾ ਤਕਰੀਬਨ।
तो अभी सर गंभीर चोटें आई है या क्या स्थिति है उनकी?
ਹਾਂ, ਪਤਾ ਕਰ ਰਹੇ ਹਾਂ ਕਿਉਂਕਿ ਜਦੋਂ ਤੱਕ ਅਸੀਂ ਆਏ ਸੀ ਉਹਨਾਂ ਨੂੰ ਪ੍ਰਾਈਵੇਟ ਵਹੀਕਲ ਰਾਹੀਂ ਪਹਿਲੇ ਹੀ ਹਸਪੀਟਲ ਲੈ ਗਏ ਸੀ।
ट्रक ड्राइवर पकड़ा गया?
ਹਾਂਜੀ, ਟਰੱਕ ਡਰਾਈਵਰ मौके पे पकड़ा गया, जिसको आईओ के हवाले कर देंगे अभी।
ट्रक कहाँ से आ रहा था?
ਸਰ, ਇਹ ਅੰਬਾਲੇ ਤੋਂ ਚੰਡੀਗੜ੍ਹ ਰੋਡ ਤੇ ਆ ਰਿਹਾ ਸੀ, ਯੂਨੀਕਲੋ ਦੇ ਕੋਲ ਐਕਸੀਡੈਂਟ ਹੋਇਆ ਕੱਟ ਤੇ, ਤੇ ਉਹਦੇ ਮਾਲਕ ਨੂੰ ਵੀ ਇਨਫੋਰਮ ਕਰਤਾ, ਉਹ ਵੀ ਪੁਲਿਸ ਸਟੇਸ਼ਨ ਸਿੱਧਾ ਹੀ ਆਉਣਗੇ।